ram rahim ਦੀ ਰਿਹਾਈ ਦਾ ਮਾਮਲਾ। ram rahim ਨੂੰ ਬਾਰਾਂ ਵਾਰ ਰਿਹਾਈ ਮਿਲ ਗਈ ਹੈ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ। ਹੁਣ ਇੱਕ ਮਹੀਨੇ ਦੀ ਫਿਰ ਮਿਲ ਗਈ। ਦੁਬਾਰਾ ਉਹ ਆਪਣੇ ਜਿਹੜਾ ਮੇਨ ਹੈੱਡਕੁਆਟਰ ਹੈ ਸਰਸਾ, ਸਿਰਸੇ ਦੇ ਵਿੱਚ ਪਹੁੰਚ ਗਏ। ਸਵੇਰੇ ਹੀ ਸਾਢੇ ਛੇ ਵਜੇ ਕਹਿੰਦੇ ਜੇਲ੍ਹ ਤੋਂ ਬਾਹਰ ਆ ਗਏ ਸੀ ਉਹ ਤੇ ਸਰਸੇ ਦੇ ਵਿੱਚ ਪਹੁੰਚ ਗਏ। ਉਹਨਾਂ ਨੇ ਆ ਕੇ ਹਾਲਾਂਕਿ ਗੱਲ ਕੀਤੀ ਹੈ ਵੀ ਮੇਰੇ ਜਿਹੜੇ ਸ਼ਰਧਾਲੂ ਨੇ, ਪ੍ਰਸ਼ੰਸਕ ਨੇ, ਡੇਰੇ ਦੇ ਵਿੱਚ ਆਉਣ ਵਾਲੇ ਨੇ, ਉਹ ਨਾ ਆਉਣ, ਇੱਥੋਂ ਹੀ ਦਰਸ਼ਨ ਕਰਿਆ ਕਰਾਂਗੇ। ਪਰ ਸਵਾਲ ਇਹਦੇ ਪਿੱਛੇ ਕੀ ਹੈ? ਜਦ ਵੀ ਕਦੇ ਕੇਂਦਰ ਦੇ ਵਿੱਚ ਕਿਸੇ ਇਹਨਾਂ ਉੱਤਰੀ ਭਾਰਤ ਦੇ ਸੂਬਿਆਂ ਦੇ ਵਿੱਚ ਕਿਤੇ ਵੀ ਵੋਟਾਂ ਪੈਂਦੀਆਂ ਨੇ, ਸਰਕਾਰ ਹੁੰਦੀ ਹੈ, ਤਾਂ ram rahim ਦੀ ਪੈਰੋਲ ਵੱਟ ਤੇ ਪਈ ਹੁੰਦੀ ਹੈ। ਇਹ ਬਹੁਤ ਲੋਕ ਡੰਕੇ ਦੀ ਚੋਟ ਤੇ ਬਾਹਰ ਸ਼ਰਤਾਂ ਲਾਉਣ ਨੂੰ ਤਿਆਰ ਹੁੰਦੇ ਨੇ ਵੀ ਲੈ ਵੀ ਪੈਰੋਲ ਪੱਕੀ ਹੈ। ਤੇ ਹੁਣ ਵੀ ਦਿੱਲੀ ਦੀ ਇਲੈਕਸ਼ਨ ਹੋ ਰਹੀ ਹੈ, ਇਹਨੂੰ ਉਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਇਦੋਂ ਪਹਿਲਾਂ ਅਕਤੂਬਰ ਦੇ ਵਿੱਚ ਵੀ ਪੈਰੋਲ ਮਿਲੀ ਸੀ ਤੇ ਉਸ ਤੋਂ ਪਹਿਲਾਂ ਵੀ ਵੱਖ-ਵੱਖ ਸਮੇਂ ਜਿੰਨੀਆਂ ਵੀ ਚੋਣਾਂ, ਇਹਦੇ ਨਾਲ ਜੋੜ ਕੇ ਦੇਖੋ ਕਿ ਜਦੋਂ ਕਿਤੇ ਚੋਣਾਂ ਹੋਣਗੀਆਂ, ਚੋਣ ਹਰਿਆਣੇ ਦੀ ਹੋਵੇ, ਚੋਣ ਪਾਰਲੀਮੈਂਟ ਦੀ ਹੋਵੇ, ਚੋਣ ਪੰਜਾਬ ਦੇ ਵਿੱਚ ਹੋਵੇ ਤੇ ਚੋਣ ਇਸੇ ਤਰੀਕੇ ਦੇ ਨਾਲ ਕਿਤੇ ਵੀ ਹੋਰ ਨੇੜਲੀ ਸਟੇਟ 'ਚ ਹੋਵੇ ਜਾਂ ਦਿੱਲੀ 'ਚ ਜਿਵੇਂ ਹੋ ਰਹੀ ਹੈ, ਤਾਂ ਉਹ ਬਾਹਰ ਲਿਆਂਦਾ ਜਾਂਦਾ। ਕਿਉਂ? ਕਿਉਂਕਿ ਇਹ ਡੇਰਾ ਜਿਹੜਾ ਡੇਰਾ ਮੁਖੀ ਸਿਆਸਤ ਦੇ ਵਿੱਚ ਸਿੱਧੇ ਤੌਰ ਤੇ ਦਿਲਚਸਪੀ ਰੱਖਣ ਲਈ ਜਾਣਿਆ ਜਾਂਦਾ ਹੈ। ਇਹ ਤੋਂ ਪਹਿਲਾਂ ਜਿਹੜਾ ਬੜਾ ਵੱਡਾ ਪੰਗਾ ਚੱਲ ਰਿਹਾ ਇੱਥੇ, ਉਹ ਪੰਗਾ ਇਸੇ ਗੱਲ ਕਰਕੇ ਚੱਲ ਰਿਹਾ ਕਿਉਂਕਿ ਡੇਰੇ ਨੇ ਇੱਕ ਪੋਲੀਟੀਕਲ ਅਫੇਅਰਜ਼ ਕਮੇਟੀ ਵੀ ਬਣਾਈ ਹੋਈ ਸੀ। ਪੰਜਾਬ, ਹਰਿਆਣੇ ਤੇ ਇਹਨਾਂ ਸਟੇਟਾਂ ਦੇ ਬਹੁਤ ਸਾਰੇ ਆਗੂ, ਲਗਭਗ ਸਾਰੀਆਂ ਪਾਰਟੀਆਂ ਦੇ ਆਗੂ, ਉਹਨਾਂ ਦਾ ਵੱਡਾ ਹਿੱਸਾ ਡੇਰੇ ਦੇ ਵਿੱਚ ਨਤਮਸਤਕ ਹੋ ਕੇ ram rahim ਦੇ ਸਾਹਮਣੇ ਵੋਟ ਮੰਗਦੇ ਦਿਖਾਈ ਦਿੰਦੇ ਰਹੇ ਨੇ ਲਗਾਤਾਰ, ਔਰ ਉਹ ਵੋਟ ਲੈ ਕੇ ਇਹ ਜਿਹੜੇ ਪ੍ਰਭਾਵ ਨੂੰ ਵਰਤ ਕੇ ਆਪਣੀ ਕੁਰਸੀ ਤੱਕ ਪਹੁੰਚਣ ਦਾ ਜਿਹੜਾ ਮਾਮਲਾ ਹੈ, ਇਹ ਬਹੁਤ ਵੱਡਾ ਹੋ ਗਿਆ। ਪੰਜਾਬ 'ਚ ਤਾਂ ਇਹ ਬਹੁਤ ਵੱਡਾ ਮਾਮਲਾ ਬਣਿਆ ਹੀ ਹੋਇਆ, ਖਾਸ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਹੁਣ ਤੱਕ ਤਾਂ ਉਹ ਮੁਕੱਦਮੇ ਹਜੇ ਮਤਲਬ ਟ੍ਰਾਇਲ ਚੱਲ ਰਹੇ ਨੇ ਤੇ ਉਹਦੇ 'ਚ ਕੀ ਹੋਏਗਾ ਕੀ ਨਹੀਂ ਉਦੋਂ ਬਾਅਦ ਦੀ ਗੱਲ ਹੈ, ਪਰ ਇਹ ਬਹੁਤ ਸੀਰੀਅਸ ਮੁੱਦੇ ਦੇ ਤੌਰ ਤੇ ਹੈ। ਪੈਰੋਲ ਕਿਸੇ ਨੂੰ ਮਿਲਣਾ ਜੇ ਕਾਨੂੰਨ ਦੇ ਮੁਤਾਬਕ ਹੈ, ਕੋਈ ਗਲਤ ਗੱਲ ਨਹੀਂ, ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਪੈਰੋਲ ਜੇ ਪਿਕ ਐਂਡ ਚੂਜ਼ ਕਰਕੇ ਦਿੱਤੀ ਜਾਵੇ ਤਾਂ ਬਾਕੀ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਨਹੀਂ ਮਿਲਦੀ, ਜਿਹੜੇ ਸਧਾਰਨ ਬੰਦੇ ਖੱਪ ਜਾਂਦੇ ਨੇ ਅਦਾਲਤਾਂ ਤੇ ਡਿਪਟੀ ਕਮਿਸ਼ਨਰਾਂ ਤੋਂ ਸਰਟੀਫਿਕੇਟ ਲੈਂਦੇ ਹੀ, ਉਹ ਕੀ ਕਰਨਗੇ, ਕਿੱਧਰ ਜਾਣਗੇ? ਨਾਲੇ ਕ੍ਰਾਈਮ ਕਿਹੋ ਜਿਹਾ ਕੀਤਾ, ਇਹ ਵੀ ਇੱਕ ਮਾਅਨੇ ਰੱਖਦੀ ਚੀਜ਼ ਹੈ। ਕਿਹਾ ਜਾਂਦਾ ਕਿ ਹਰ ਗੱਲ ਤੇ ਇਹ ਲਿਖਿਆ ਜਾਂਦਾ ਵੀ ਜੇਲ੍ਹ ਦੇ ਅੰਦਰ ਇਹ ਬੰਦੇ ਦਾ ਕਰੈਕਟਰ ਗੁੱਡ ਹੈ ਕਿ ਕਿਹੋ ਜਿਹਾ।
ਕਿਸੇ ਵੀ ਜੇਲ੍ਹ ਦੇ ਵਿੱਚ ਜਿੰਨੇ ਵੀ ਮਿਲੀਟੈਂਟ ਮੂਵਮੈਂਟ ਦੇ ਵਿੱਚ ਜਿਹਨੂੰ ਬੰਦੀ ਸਿੱਖ ਕਹਿੰਦੇ ਨੇ, ਈਵਨ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਰਾਜੋਆਣਾ ਜਿਹੜੇ ਨੇ ਉਹ ਅੰਦਰ ਬੰਦ ਨੇ ਫਾਂਸੀ ਦੇ ਮਾਮਲੇ 'ਚ, ਜਿਨ੍ਹਾਂ ਦੀ ਅਜੇ ਕਮਿਊਟ ਵੀ ਨਹੀਂ ਹੋ ਰਹੀ ਤੇ ਨਾ ਉਧਰ ਲਾਈ ਜਾ ਰਹੀ ਹੈ, ਨਾ ਉਧਰ ਲਾਈ ਜਾ ਰਹੀ ਹੈ। ਇਹ ਸਾਰੇ ਮਾਮਲੇ ਦੇ ਵਿੱਚ ਕੀ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਕੀ ਕ੍ਰਾਈਮ ਕੀਤਾ ਹੋਰ ਬੰਦਿਆਂ ਨੇ, ਜੇ ਉਹਨਾਂ ਦੀ ਪੈਰੋਲ ਐਡੇ ਐਡੇ ਮੋਰਚਿਆਂ ਤੋਂ ਬਾਅਦ ਮਾੜੀ ਮੋਟੀ ਮਿਲਣ ਲੱਗੀ ਹੈ ਤੇ ਪਹਿਲਾਂ ਨਹੀਂ ਵੀ ਮਿਲਦੀ ਸੀ ਬਿਲਕੁਲ ਹੀ? ਕੀ ਕਾਨੂੰਨ ਇਸ ਤਰੀਕੇ ਨਾਲ ਨਹੀਂ ਵਰਤਿਆ ਜਾਂਦਾ ਕਿ ਜਿਹੜੇ ਬੰਦੇ ਬਿਲਕਿਸ ਬਾਨੋ ਦੇ ਰੇਪ ਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਕਤਲ ਲਈ ਜ਼ਿੰਮੇਵਾਰ ਸੀ, ਤੁਸੀਂ ਕਾਨੂੰਨ ਉਹਦੇ ਤੇ ਲਾਗੂ ਕਰਤਾ ਜੀ ਇੰਨੇ ਸਮੇਂ 'ਚ ਜੇਲ੍ਹ 'ਚ ਠੀਕ ਹੈ ਇਹਨਾਂ ਦਾ ਰਵਾਇਤ, ਠੀਕ ਹੈ, ਬਾਹਰ ਰੌਲਾ ਪਿਆ, ਮੁੜ ਕੇ ਦੁਬਾਰਾ ਉਹਨਾਂ ਨੂੰ ਅਦਾਲਤ ਨੇ ਸੰਮਣ ਕਰਨਾ ਪਿਆ, ਆ ਗਏ, ਪਰ ਸਰਕਾਰਾਂ ਨੇ ਤਾਂ ਕਰਤਾ ਸੀ ਨਾ। ਤੇ ਉਹਦੇ ਮੁਕਾਬਲੇ ਦੂਸਰੇ ਜਿਹੜੇ ਲੋਕ ਨੇ, ਜਦੋਂ ਇਹ ਗੱਲ ਕਰਦੇ ਨੇ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਕਰਦੇ ਨੇ, ਕਦੇ ਕੁਛ ਕਰਦੇ ਨੇ, ਬਿਮਾਰੀ ਦੇ ਕਾਰਨ ਵੀ ਕਰਦੇ ਨੇ, ਤਾਂ ਕੋਈ ਨਾ ਕੋਈ ਅੜਚਣ ਲੱਗ ਜਾਂਦੀ ਹੈ। ਕੀ ਸਰਕਾਰਾਂ ਇਸ ਖਿੱਤੇ ਦੇ ਵਿੱਚ ਇੱਕ ਪੀਸਫੁਲ ਭਾਈਚਾਰਕ ਮਾਹੌਲ ਕਾਇਮ ਰਹੇ ਤੇ ਬਣਿਆ ਰਹੇ, ਉਹਦੇ ਲਈ ਉਹਨੂੰ ਕੁਝ ਨਹੀਂ ਸਮਝਦੀਆਂ? ਬਾਰ-ਬਾਰ ਜੇ ਇੱਕ ਵੱਡੀ ਧਿਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਕਹਿੰਦੀ ਹੈ ਕਿ ਇਹ ਪੈਰੋਲ ਉਹਨਾਂ ਨੂੰ ਇੱਕ ਲੈਵਲ ਤੇ ਤਕਲੀਫ ਦਿੰਦਾ, ਕਿਉਂਕਿ ਉਹਨਾਂ ਦੇ ਬੰਦੇ ਛੱਡੇ ਨਹੀਂ ਜਾ ਰਹੇ ਤੇ ਉਹਨਾਂ ਨੂੰ ਇਹਨਾਂ ਨੂੰ ਛੱਡਿਆ ਜਾ ਰਿਹਾ, ਜਿਹਨੂੰ ਇੱਕ ਹੱਦ ਤੱਕ ਮੁਲਜ਼ਮ ਤਾਂ ਮੰਨਦੇ ਨੇ, ਜਿੰਨਾ ਚਿਰ ਅਦਾਲਤ ਦੇ ਵਿੱਚ ਸਜ਼ਾ ਨਹੀਂ ਹੁੰਦੀ ਓਨਾ ਚਿਰ ਮੁਲਜ਼ਮ ਹੀ ਰਹਿੰਦਾ, ਮੁਜਰਮ ਨਹੀਂ ਬਣਦਾ। ਪਰ ਜਦੋਂ ਡਾਊਟ ਹੁੰਦਾ ਕਿ ਇਹ ਸਾਡੇ ਇਹ ਇਹ ਖਰਾਬ ਕਰਨ ਵਾਲੇ ਲੋਕ ਨੇ, ਤਾਂ ਇੱਕ ਟੈਨਸ਼ਨ ਬਣੀ ਰਹਿੰਦੀ ਹੈ। ਇਹਨਾਂ ਗੱਲਾਂ ਨੂੰ ਕਿਉਂ ਸਿਆਸੀ ਰੰਗਤ ਦੇ ਕੇ, ਸਿਆਸੀ ਵੀ ਨਹੀਂ ਵੈਸੇ ਰੰਗਤ ਹੁੰਦੀ, ਆਪੋ ਆਪਣੀ ਪਾਰਟੀ ਆਪੋ ਆਪਣੇ ਧੱਕੇ ਨਾਲ ਇੱਕ ਮਤਲਬ ਸੱਤਾ ਤੇ ਕਬਜ਼ੇ ਦਾ ਇੱਕ ਆਧਾਰ ਬਣਾ ਕੇ ਜਿਹੜਾ ਕੀਤਾ ਜਾ ਰਿਹਾ। ਵੈਸੇ ਕਿਹਾ ਜਾਂਦਾ ਕਿ ਇਹ ਨਾ ਦੇਸ਼ ਦੇ ਹਿੱਤ 'ਚ ਹੈ, ਨਾ ਕਿਸੇ ਹੋਰ ਸੂਬੇ ਦੇ ਹਿੱਤ 'ਚ ਹੈ, ਨਾ ਇਹ ਓਵਰਆਲ ਇਹ ਵਿਕਾਸ ਜਾਂ ਬਾਕੀ ਦੇ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਉਹਨਾਂ ਦੇ ਨਾਲ ਮੈਚ ਕਰਦਾ। ਕਾਨੂੰਨ ਦਾ ਰਾਜ ਉਹ ਹੁੰਦਾ ਜਿਹੜਾ ਸਭ ਨੂੰ ਇੱਕੋ ਨਜ਼ਰ ਨਾਲ ਦੇਖੇ, ਜਿਹੜਾ ਸਭ ਨੂੰ ਜੇ ਸਹੂਲਤ ਕਾਨੂੰਨ ਦੀ ਹੈ ਦੇਵੇ, ਜੇ ਨਹੀਂ ਹੈ ਤਾਂ ਨਾ ਦੇਵੇ। ਪਰ ਜਿਹੜਾ ਇਹ ਇੱਕੋ ਕਰਕੇ ਖਾਸ ਤੌਰ ਦੇ ਉੱਤੇ ਬਹੁਤ ਔਖੇ ਐਡੇ ਪੱਧਰ ਤੇ ਬੰਦਿਆਂ ਨੂੰ ਸਜ਼ਾ ਹੁੰਦੀ ਹੈ, ਸਜ਼ਾ ਕਿਸੇ ਤਰੀਕੇ ਵੀਹ ਸਾਲ ਦੀ ਮਿਲ ਗਈ ਤੇ ਉਹ ਸਜ਼ਾ ਵੀ ਜੇ ਉਹ ਬਹੁਤ ਮਹੀਨੇ ਬਾਹਰ ਇਸੇ ਤਰੀਕੇ ਨਾਲ ਕੱਢੇ ਜਾਂਦੇ ਨੇ ਤਾਂ ਉਹ ਸਜ਼ਾ ਦਾ ਮਤਲਬ ਵੀ ਕੀ ਹੈ? ਬਾਹਰ ਆ ਕੇ ਵੀ ਬਹੁਤ ਵੱਡੇ ਵੱਡੇ ਲੀਡਰ ਉਹਦੇ ਉਹਦੇ ਚ ਜਾਂਦੇ ਨੇ ਜਿਹੜੇ ਉਪਦੇਸ਼ ਦਿੰਦਾ ਬਾਹਰ ਜਾ ਕੇ, ਇੱਕ ਰੇਪਿਸਟ ਤੇ ਇੱਕ ਮਰਡਰਰ ਬੰਦਾ ਜਿਹੜਾ ਜੇ ਉਪਦੇਸ਼ ਦਿੰਦਾ ਤਾਂ ਮੋਰਲ ਅਥਾਰਟੀ ਕੀ ਹੁੰਦੀ ਹੈ ਉਪਦੇਸ਼ਾਂ ਦੇ ਵਿੱਚ ਆਪਸ ਦੇ ਵਿੱਚ, ਇਹਨਾਂ ਚੀਜ਼ਾਂ ਨੂੰ ਵੀ ਦੇਖਣਾ ਚਾਹੀਦਾ। ਔਰ ਇਹ ਚੀਜ਼ ਸਮਾਜ ਦੇ ਪੱਧਰ ਨੂੰ ਵੀ ਪ੍ਰਗਟਾਉਂਦੇ ਨੇ, ਜਿੱਥੇ ਕਾਨੂੰਨ ਔਰ ਸਰਕਾਰਾਂ ਦੀ ਨੀਅਤ ਨੂੰ ਦੱਸਦੇ ਨੇ।